ਇਹ ਜਿਹੜੀ ਨਾਮੁਰਾਦ ਬਿਮਾਰੀ, ਜਿਹਦਾ ਅੱਜ ਤੱਕ ਇਲਾਜ ਹੀ ਨਹੀਂ ਬਣਿਆ, ਉਹ ਹੌਲੀ ਹੌਲੀ ਇੰਨਾ ਜ਼ਿਆਦਾ ਘਰ ਕਰਦੀ ਗਈ ਕਿ ਅੱਜ। ਰਿਸ਼ਤਾ ਤਾਂ ਜੀ ਪਿਓ ਪੁੱਤ ਵਾਲਾ ਸੀ, ਤੇ ਕਿਉਂਕਿ ਮੈਂ ਛੇ ਸੱਤ ਸਾਲ ਉਹਨਾਂ ਦੀ ਸੰਗਤ ਕੀਤੀ ਹੈ। ਮੈਂ ਹੀ ਉਹ ਸਿੰਗਰ ਲਾਸਟ ਕਹਿ ਸਕਦਾ ਜਿਨ੍ਹਾਂ ਦੀ ਉਹਨਾਂ ਨੇ ਐਲਬਮ ਕੀਤੀ ਸੀ। ਖਾਣਾ ਕਿਸ ਤਰ੍ਹਾਂ ਖਾਣਾ, ਕਿਵੇਂ ਤਰ੍ਹਾਂ ਮਹਿਮਾਨ ਨਵਾਜ਼ੀ ਕਰਨੀ, ਇਹ ਵੀ ਉਹਨਾਂ ਤੋਂ ਸਿੱਖਣ ਨੂੰ ਮਿਲਦਾ ਸੀ। ਮੈਂ ਆਪਣੇ ਆਪ 'ਚ ਕਰਮਾਂ ਵਾਲਾ ਸੀ ਕਿਉਂਕਿ ਮੈਂ ਛੇ ਸੱਤ ਸਾਲ ਰਿਹਾ ਜੀ ਉਹਨਾਂ ਦੇ ਨਾਲ।
ਸੰਗੀਤ ਦੇ ਇੰਡਸਟਰੀ ਨੂੰ ਬੜਾ ਵੱਡਾ ਘਾਟਾ ਪਿਆ, ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਸਾਡੇ ਨਾਲ Balraj ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। Balraj ਜੀ, ਕਿਉਂਕਿ ਸੰਗੀਤ ਇੰਡਸਟਰੀ ਦੇ ਸਮਰਾਟ ਕਹਾਏ ਜਾਣ ਵਾਲੇ ਆਹੂਜਾ ਸਾਹਿਬ, ਔਰ ਹਰੇਕ ਗਾਉਣ ਵਾਲੇ ਦਾ ਇਹਨਾਂ ਨਾਲ ਬਹੁਤ ਡੂੰਘਾ ਤੇ ਨੇੜਤਾ ਵਾਲਾ ਰਿਸ਼ਤਾ ਸੀਗਾ। ਅੱਜ ਦਾ ਇਹ ਸਮਾਂ, ਅੱਜ ਦੀ ਇਹ ਘੜੀ ਬੜੀ ਦੁੱਖ ਭਰੀ ਹੈ ਸਾਰਿਆਂ ਦੇ ਲਈ ਜਿਹੜੇ ਉਹਨਾਂ ਨੂੰ ਪਿਆਰ ਕਰਦੇ ਨੇ, ਔਰ ਉਹਨਾਂ ਦਾ ਸੰਗੀਤ ਜਿਹੜਾ ਹਮੇਸ਼ਾ ਭਰ ਦੇ ਲਈ ਦੁਨੀਆ ਵਿੱਚ ਅਮਰ ਰਹੇਗਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਆਹੂਜਾ ਸਾਹਿਬ ਦੇ ਨਾਲ ਕੈਸੀ ਨੇੜਤਾ ਸੀ, ਕੈਸਾ ਰਿਸ਼ਤਾ ਸੀ?
ਰਿਸ਼ਤਾ ਤਾਂ ਜੀ ਪਿਓ ਪੁੱਤ ਵਾਲਾ ਸੀ, ਤੇ ਕਿਉਂਕਿ ਮੈਂ ਛੇ ਸੱਤ ਸਾਲ ਉਹਨਾਂ ਦੀ ਸੰਗਤ ਕੀਤੀ ਹੈ। ਮੈਂ ਹੀ ਉਹ ਸਿੰਗਰ ਲਾਸਟ ਕਹਿ ਸਕਦਾ ਜਿਨ੍ਹਾਂ ਦੀ ਉਹਨਾਂ ਨੇ ਐਲਬਮ ਕੀਤੀ ਸੀ। ਤੇ ਜ਼ਿੰਦਗੀ ਦੇ ਗਾਇਕੀ ਤੋਂ ਇਲਾਵਾ ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ। ਗਾਇਕੀ ਤਾਂ ਉਸ ਉਹਨਾਂ ਦਾ ਕੋਈ ਤੋੜ ਹੀ ਨਹੀਂ ਸੀ, ਬਾਕੀ ਜ਼ਿੰਦਗੀ 'ਚ ਕਿਵੇਂ ਵਿਚਰਨਾ, ਉਹ ਕਿਵੇਂ ਲੋਕਾਂ ਨਾਲ ਗੱਲ ਕਰਨੀ, ਉਹਨਾਂ ਗੱਲਾਂ ਉੱਤੇ ਉਹਨਾਂ ਦੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਉਹਨਾਂ ਤੋਂ ਸਿੱਖਣ ਨੂੰ ਮਿਲਦਾ ਸੀ। ਪਰ ਇਹ ਜਿਹੜੀ ਨਾਮੁਰਾਦ ਬਿਮਾਰੀ, ਜਿਹਦਾ ਅੱਜ ਤੱਕ ਇਲਾਜ ਹੀ ਨਹੀਂ ਬਣਿਆ, ਉਹ ਹੌਲੀ ਹੌਲੀ ਇੰਨਾ ਜ਼ਿਆਦਾ ਘਰ ਕਰਦੀ ਗਈ ਕਿ ਅੱਜ ਗੁਰੂ ਜੀ ਸਾਡੇ ਵਿੱਚ ਨਹੀਂ ਰਹੇ।
ਕਿਉਂਕਿ ਉਹ ਇੱਕ ਐਸੇ ਉਸਤਾਦ ਸਨ ਜਿਹੜੇ ਕੋਲ ਬਿਠਾ ਕੇ ਆਪਣੇ ਪੁੱਤਾਂ ਵਾਂਗ ਆਪਣੇ ਕਲਾਕਾਰਾਂ ਨਾਲ ਰਹਿੰਦੇ ਸੀਗੇ। ਦਿਨ ਦਿਨ ਚੌਵੀ ਚੌਵੀ ਘੰਟੇ ਵੀ ਉਹ ਕੰਮ ਕਰਦੇ ਹੁੰਦੇ ਸੀ ਸਟੂਡੀਓ ਦੇ ਵਿੱਚ। ਜੇ ਕਿਤੇ ਕੋਈ ਆਪਣੇ ਪੁੱਤਾਂ ਵਾਂਗ ਜਿੱਦਾਂ ਕਲਾਕਾਰ ਨੂੰ ਕਹਿੰਦਾ ਨਾ, ਇੱਕ ਚੀਜ਼ ਨੂੰ ਬਣਾਉਣ ਲੱਗਿਆਂ ਕੱਲੀ ਕੱਲੀ ਚੀਜ਼ ਤੇ ਉਹ ਕੰਮ ਕਰਦੇ ਸੀ। ਔਰ ਤੁਸੀਂ ਇਸ ਤਰੀਕੇ ਨਾਲ ਉਹਨਾਂ ਨਾਲ ਨਵੀਂ ਪੀੜ੍ਹੀ ਹੋਣ ਦੇ ਨਾਤੇ ਤੁਸੀਂ ਜਦੋਂ ਜਿੱਦਾਂ ਕੰਮ ਕੀਤਾ, ਕਿਹੜੀਆਂ ਐਸੀਆਂ ਉਹਨਾਂ ਦੀਆਂ ਗੱਲਾਂ ਨੇ ਜਿਹੜੀਆਂ ਅੱਜ ਵੀ ਜ਼ਿਹਨ 'ਚ ਯਾਦ ਨੇ?
ਜ਼ਿੰਦਗੀ 'ਚ ਸਭ ਤੋਂ ਸੰਗੀਤ ਹੀ ਨਹੀਂ ਸੀ ਸਾਰਾ ਕੁਛ ਜੀ, ਆਪਣੇ ਆਪ 'ਚ ਹੀ ਇੱਕ ਯੂਨੀਵਰਸਿਟੀ ਸੀ, ਕੰਪਲੀਟ ਸੀ ਹਰ ਗੱਲ 'ਚ। ਜੇ ਉਹ ਗੱਡੀ ਡਰਾਈਵ ਕਰਦੇ ਸੀ, ਉਹਨੂੰ ਵੀ ਦੱਸਦੇ ਸੀ ਕਿ ਇੱਦਾਂ ਕਰਨੀ ਹੈ। ਜੇ ਖਾਣਾ ਖਾਣਾ ਕਿਸ ਤਰ੍ਹਾਂ ਖਾਣਾ, ਕਿਵੇਂ ਤਰ੍ਹਾਂ ਮਹਿਮਾਨ ਨਵਾਜ਼ੀ ਕਰਨੀ, ਇਹ ਵੀ ਉਹਨਾਂ ਤੋਂ ਸਿੱਖਣ ਨੂੰ ਮਿਲਦਾ ਸੀ। ਮਤਲਬ ਕੋਈ ਗੱਲ ਕਹਿੰਦੇ ਹੁੰਦੇ ਸੋਲਾਂ ਕਲਾ ਸੰਪੂਰਨ, ਉਹ ਵਾਲੀ ਗੱਲ ਸੀ। ਉਹ ਸ਼ਾਇਦ ਇਹ ਕੋਈ ਸਦੀ ਪਲਟ ਜਾਏ ਇਹੋ ਜਿਹਾ ਇਨਸਾਨ ਆ ਸਕਦਾ, ਨਹੀਂ ਤਾਂ ਨਹੀਂ ਆ ਸਕਦਾ।
ਕਹਿੰਦੇ ਹਰ ਵੱਡੇ ਹਰ ਛੋਟੇ ਇਨਸਾਨ ਨੂੰ, ਆਪਣੇ ਤੋਂ ਵੱਡੇ ਨੂੰ, ਆਪਣੇ ਤੋਂ ਛੋਟੇ ਨੂੰ ਬੜੇ ਤਹਿਜ਼ੀਬ ਦੇ ਨਾਲ ਟਰੀਟ ਕਰਦੇ ਸੀਗੇ ਔਰ ਹਰ ਕਲਾਕਾਰ ਦੇ ਨਾਲ ਬੜੀ ਰੂਹਦਾਰੀ ਨਾਲ ਪੇਸ਼ ਆਉਂਦੇ ਸੀਗੇ।
ਬਿਲਕੁਲ, ਉਹਨਾਂ ਦਾ ਬਹੁਤ ਵੱਡਾ ਤਜਰਬਾ ਬਹੁਤ ਸੀ ਉਹਨਾਂ ਦਾ, ਕਿਉਂਕਿ ਉਹਨਾਂ ਨੇ ਮਾਨ ਸਾਹਿਬ ਤੋਂ ਲੈ ਕੇ, ਗੁਰਦਾਸ ਮਾਨ ਜੀ ਤੋਂ ਲੈ ਕੇ, ਚਮਕੀਲਾ ਜੀ ਤੋਂ ਲੈ ਕੇ, ਹੰਸ ਭਾਜੀ, ਸਰਦੂਲ ਭਾਜੀ, ਬੁੱਗਾ ਸਾਹਿਬ, ਹਰ ਹਰਭਜਨ ਜੀ, ਕੋਈ ਆਰਟਿਸਟ ਹੀ ਨਹੀਂ ਰਿਹਾ ਜਿਨ੍ਹਾਂ ਨੇ ਉਹਨਾਂ ਤੋਂ ਸਟਾਰਟਿੰਗ ਨਹੀਂ ਕੀਤੀ। ਮੈਂ ਆਪਣੇ ਆਪ 'ਚ ਕਰਮਾਂ ਵਾਲਾ ਸੀ ਕਿਉਂਕਿ ਮੈਂ ਛੇ ਸੱਤ ਸਾਲ ਰਿਹਾ ਜੀ ਉਹਨਾਂ ਦੇ ਨਾਲ, ਤੇ ਮੇਰੇ ਲਈ ਤਾਂ ਇਹ ਨਾ ਪੂਰਾ ਹੋਣ ਵਾਲਾ ਘਾਟਾ ਹੈ।
ਕੋਈ ਐਸੀ ਉਹਨਾਂ ਦੀ ਕਹੀ ਹੋਈ ਗੱਲ, ਐਸਾ ਉਹਨਾਂ ਦਾ ਕਿਹਾ ਹੋਇਆ ਪਿਆਰ ਦੇ ਵਿੱਚ ਦਬਕਾ, ਕਿਹੜੀ ਐਸੀ ਝਿੜਕ ਸੀਗੀ ਜਿਹੜੀ ਅੱਜ ਵੀ ਜਦੋਂ ਜ਼ਿਹਨ 'ਚ ਯਾਦ ਕਰਦੇ ਹੋ ਤਾਂ ਮਨ ਵਲੂੰਧਰਿਆ ਜਾਂਦਾ? ਜਾਂ ਐਸੀ ਆਖਰੀ ਗੱਲਬਾਤ ਕਦੋਂ ਹੋਈ ਤੁਹਾਡੀ ਉਹਨਾਂ ਨਾਲ ਤੇ ਮੁਲਾਕਾਤ ਕਦੋਂ?
ਮੁਲਾਕਾਤ ਤਾਂ ਹੁੰਦੀ ਸੀ ਬਹੁਤ, ਕਿਉਂਕਿ ਹੁਣ ਜ਼ਿਆਦਾ ਬਿਮਾਰ ਰਹਿਣ ਲੱਗ ਪਏ ਸੀ। ਗੱਲਾਂ ਤਾਂ ਬਹੁਤ ਨੇ ਜੀ, ਗੱਲਾਂ ਦਾ ਕੋਈ ਮੇਰੇ ਕੋਲ ਨਹੀਂ ਐਂਡ ਉਹ, ਪਰ ਮੈਂ ਤਾਂ ਤੁਹਾਨੂੰ ਦੱਸਿਆ ਕਿ ਉਹ ਕੰਪਲੀਟਲੀ ਯੂਨੀਵਰਸਿਟੀ ਸਨ। ਹਰ ਗੱਲ 'ਚ ਹੀ ਕੁਝ ਨਾ ਕੁਝ, ਕੁਝ ਨਾ ਕੁਝ ਸੁਨੇਹਾ ਸੀ, ਤੇ ਬਸ ਮਾਲਕ ਦੇ ਜੋ ਰੰਗ ਉਹਨੂੰ ਮੰਨਣਾ ਪਊ।
ਇਸ ਵਕਤ ਹਰ ਉਹ ਕਲਾਕਾਰ ਨਿਸ਼ਬਦ ਨੇ, ਕਿਉਂਕਿ ਇੱਕ ਵੱਡਾ ਥੰਮ ਜਦੋਂ ਡਿੱਗ ਜਾਂਦਾ, ਸਰੀਰਕ ਤੌਰ ਤੇ ਭਾਵੇਂ ਉਹ ਅੱਜ ਨਹੀਂ ਹਨ ਸਾਡੇ ਵਿਚਕਾਰ, ਲੇਕਿਨ ਉਹਨਾਂ ਦਾ ਬਣਾਇਆ ਹੋਇਆ ਸੰਗੀਤ ਹਮੇਸ਼ਾ ਭਰ ਦੇ ਲਈ ਦੁਨੀਆ ਤੇ ਇਸੇ ਤਰ੍ਹਾਂ ਚੱਲਦਾ ਰਹੂਗਾ।